ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਆਪਾਂ ਥੋੜ੍ਹੀ ਜਿਹੀ ਵਿਚਾਰ ਕਰ ਲਈਏ, ਜੋ ਕਿ ਲੱਖਾ ਸਿੰਘ ਸਿਧਾਣਾ ਐਮਪੀ ਦੀ ਚੋਣ ਲੜ ਰਹੇ ਸੀ ਤੇ ਲੋਕਾਂ ਨੇ ਚੁਰਾਸੀ ਹਜ਼ਾਰ ਛੇ ਸੌ ਚੁਰਾਸੀ ਬੰਦਿਆਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਔਰ ਨੌਜਵਾਨ ਅੱਗੇ ਹੋ ਕੇ ਤੁਰੇ। ਕਈ ਪਿੰਡਾਂ ਦੇ ਵਿੱਚ ਤਾਂ ਅਸੀਂ ਦੇਖਿਆ ਕਿ ਮਾਤਾ ਪਿਤਾ ਦਾ ਵੀ ਵਿਰੋਧ ਹੋਇਆ, ਪਰਿਵਾਰਾਂ ਦਾ ਵਿਰੋਧ ਹੋਇਆ ਕਿ ਤੁਸੀਂ ਨਾ ਤੁਰੋ, ਪਰ ਉਹਨਾਂ ਨੇ ਪਰਿਵਾਰਾਂ ਦਾ ਵਿਰੋਧ ਸਹਾਰ ਕੇ, ਮਾਤਾ ਪਿਤਾ ਦਾ ਵਿਰੋਧ ਸਹਾਰ ਕੇ, ਚਾਚੇ ਤਾਇਆਂ ਦਾ ਵਿਰੋਧ ਸਹਾਰ ਕੇ, ਪਿੰਡੇ ਤੇ ਸਹਿ ਕੇ, ਬਾਹਰ ਰਹਿ ਕੇ ਲੱਖਾ ਸਿੰਘ ਦੇ ਹੱਕ ਵਿੱਚ ਇੰਨਾ ਕੁ ਪ੍ਰਚਾਰ ਕੀਤਾ ਕਿ ਰਹੇ ਰੱਬ ਦਾ ਨਾਮ। ਲੰਗਰ ਲਾਏ, ਛਬੀਲਾਂ ਲਾਈਆਂ। ਐਸੇ ਨੌਜਵਾਨਾਂ ਦੇ ਜਜ਼ਬਿਆਂ ਦਾ ਧੰਨਵਾਦ ਕਰਦਾ ਦਾਸ, ਜੋ ਆਪ ਦੇਖ ਰਿਹਾ ਸੀ। ਜਿੰਨੇ ਵੀ ਨੌਜਵਾਨ ਪਿੰਡਾਂ ਦੇ ਵਿੱਚੋਂ ਆਪੇ ਤੋਂ ਬਾਹਰ ਹੋ ਕੇ, ਸਾਰੇ ਰਿਸ਼ਤੇ ਭੁਲਾ ਕੇ ਲੱਖਾ ਸਿੰਘ ਦਾ ਸਾਥ ਦਿੱਤਾ। ਮਾਨਸਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ, ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਜ਼ਬਾ ਬਹੁਤ ਵਧੀਆ ਸੀ ਨੌਜਵਾਨਾਂ ਦੇ ਵਿੱਚ। ਜਿਨ੍ਹਾਂ ਨੂੰ ਲੱਖਾ ਸਿੰਘ ਸਿਧਾਣਾ ਦੀ ਗੱਲ ਸਮਝ ਵਿੱਚ ਆ ਗਈ ਨਾ, ਉਹਨਾਂ ਨੌਜਵਾਨਾਂ ਨੇ ਔਰ ਇੱਕ ਦੂਜੇ ਨੂੰ ਫੋਨ ਕਰਕੇ ਸਾਥ ਦਿੱਤਾ। ਕਿਸੇ ਨੇ ਲੰਗਰ ਲਾਏ, ਕਿਸੇ ਨੇ ਛਬੀਲਾਂ ਲਾਈਆਂ, ਕਿਸੇ ਨੇ ਕੁਝ ਕੀਤਾ, ਕਿਸੇ ਨੇ ਕੁਝ ਕੀਤਾ। ਰੋਡ ਸ਼ੋਅ ਦੇ ਵਿੱਚ ਬਹੁਤ ਵਧੀਆ ਸਾਥ ਦਿੱਤਾ। ਸਰਦਾਰ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਮਾਤਾ ਜੀ ਆਏ, ਬੀਬੀ ਖਾਲੜਾ ਜੀ ਆਈ ਔਰ ਭਾਈ ਸਰਬਜੀਤ ਸਿੰਘ ਫਰੀਦਕੋਟ ਤੋਂ, ਉਹਨਾਂ ਦੀ ਧਰਮ ਸੁਪਤਨੀ ਭਾਈ ਲੱਖਾ ਸਿੰਘ ਦੇ ਪ੍ਰਚਾਰ ਵਾਸਤੇ ਆਏ। ਦੇਖੋ ਗੁਰਮੁਖੋ, ਭਾਈ ਅੰਮ੍ਰਿਤਪਾਲ ਸਿੰਘ ਸਿੰਘ ਨੂੰ ਜਿਤਾ ਕੇ ਖਡੂਰ ਸਾਹਿਬ ਵਾਲਿਆਂ ਨੇ ਲਾਂਭਾ ਲਾਹ ਦਿੱਤਾ, ਫਰੀਦਕੋਟ ਵਾਲਿਆਂ ਨੇ ਵੀ ਲਾਂਭਾ ਲਾਹ ਦਿੱਤਾ, ਕਿਉਂਕਿ ਵੱਡੀਆਂ ਕੁਰਬਾਨੀਆਂ ਸੀ। ਤੇ ਹੁਣ ਬਠਿੰਡਾ ਤੇ ਮਾਨਸਾ ਜ਼ਿਲ੍ਹਾ, ਇਹ ਦੋ ਜ਼ਿਲ੍ਹਿਆਂ ਦੇ ਸਿਰ ਲਾਂਭਾ ਲਹਿਣ ਦੀ ਬਜਾਏ ਲਾਂਭਾ ਚੜ੍ਹ ਗਿਆ ਜਾਣ ਬੁੱਝ ਕੇ, ਕਿਉਂਕਿ ਲੱਖਾ ਸਿੰਘ ਸਿਧਾਣਾ ਦੀਆਂ ਵੱਡੀਆਂ ਕੁਰਬਾਨੀਆਂ ਸੀ। ਕਿਸਾਨੀ ਸੰਘਰਸ਼ ਤੋਂ ਲੈ ਕੇ ਤੁਰੇ ਹੋਏ ਨੇ, ਚੌਦਾਂ ਜਨਵਰੀ ਤੋਂ ਦੋ ਹਜ਼ਾਰ ਚੌਵੀ ਤੋਂ ਹੁਣ ਤੁਰੇ ਹੋਏ ਨੇ ਪਿੰਡਾਂ ਦੇ ਵਿੱਚ ਦੱਸਣ ਵਾਸਤੇ ਕਿ ਗੁਰੂਆਂ ਦੇ ਮੁਖ ਵਿੱਚੋਂ ਨਿਕਲੀ ਔਰ ਗੁਰਮੁਖੀ ਭਾਸ਼ਾ, ਪੰਜਾਬੀ ਮਾਂ ਬੋਲੀ, ਉਹ ਲੋਕੋ ਮਾਰੀ ਜਾ ਰਹੀ ਹੈ।
ਸਾਡੇ ਲੋਕ, ਸਾਡੇ ਬੱਚੇ, ਆਉਣ ਨਵੀਂ ਜਨਰੇਸ਼ਨ ਜਿਨ੍ਹਾਂ ਨੇ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ ਕਹਿਣਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਮਹੱਲਾ ਵਨ, ਮਹੱਲਾ ਟੂ, ਮਹੱਲਾ ਥ੍ਰੀ ਇੱਦਾਂ ਬੋਲਣ ਦੀ ਔਰ ਉਹਨਾਂ ਨੂੰ ਆਦਤ ਪੈ ਜਾਣੀ ਹੈ। ਕਿਉਂ? ਕਿਉਂਕਿ ਪੰਜਾਬੀ ਤੋਂ, ਗੁਰੂਆਂ ਦੀ ਗੁਰਮੁਖੀ ਭਾਸ਼ਾ ਤੋਂ ਬੱਚੇ ਸਾਡੇ ਦੂਰ ਹੁੰਦੇ ਜਾ ਰਹੇ। ਬਹੁਤ ਵੱਡਾ ਚਿੰਤਾ ਦਾ ਵਿਸ਼ਾ ਇਹ ਇਹ ਇਕੱਲੇ ਲੱਖੇ ਸਿੰਘ ਸਿਧਾਣੇ ਦਾ ਨਹੀਂ, ਜਿਨ੍ਹਾਂ ਨੂੰ ਜਾਣਕਾਰੀ ਹੈ ਉਹਨਾਂ ਸਾਰਿਆਂ ਲਈ ਹੈ ਚਿੰਤਾ ਦਾ ਵਿਸ਼ਾ। ਪੰਜਾਬੀ ਮਾਂ ਬੋਲੀ, ਪੰਜਾਬ ਦੇ ਪਾਣੀ, ਪੰਜਾਬ ਦੀ ਨੌਜਵਾਨੀ ਨਸ਼ਿਆਂ ਵਿੱਚ ਰੁੜ੍ਹਦੀ ਜਾ ਰਹੀ ਹੈ ਔਰ ਪੰਜਾਬ ਦੀ ਰਾਜਧਾਨੀ, ਇਹ ਵੱਡੇ ਵੱਡੇ ਮਸਲਿਆਂ 'ਤੇ ਭਾਈ ਲੱਖਾ ਸਿੰਘ ਸਿਧਾਣਾ ਬੋਲਣ ਵਾਲਾ, ਪਰ ਲੋਕਾਂ ਨੂੰ ਪਤਾ ਨਹੀਂ ਕੀ ਹੋ ਗਿਆ, ਲੋਕ ਸਮਝ ਨਹੀਂ ਸਕੇ। ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਮਾਤਾ ਜੀ ਜ਼ੋਰ ਲਾ ਰਹੇ ਆ ਲੱਖਾ ਸਿੰਘ ਸਿਧਾਣਾ ਨੂੰ ਜਿਤਾਉਣ ਲਈ, ਸਰਬਜੀਤ ਸਿੰਘ ਖਾਲਸਾ ਜੀ ਜ਼ੋਰ ਲਾ ਰਹੇ ਆ ਵੀ ਲੱਖਾ ਸਿੰਘ ਸਿਧਾਣਾ ਜਿੱਤਣਾ ਚਾਹੀਦਾ, ਉਹਨਾਂ ਨੂੰ ਲੋਕ ਉਹ ਜਿਤਾ ਦਿੰਦੇ ਆ, ਪਰ ਸਾਡੇ ਲੋਕ ਲੱਖਾ ਸਿੰਘ ਸਿਧਾਣਾ ਨੂੰ ਹਰਾ ਦਿੰਦੇ ਆ। ਇਸ ਕਰਕੇ ਗੁਰਮੁਖੋ, ਔਰ ਦੱਦਾ ਦੋਸ਼ ਨਾ ਦੇਉ ਕਿਸੈ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਜੋ ਦੋਸ਼ ਨਾ ਦੀਜੈ ਅਵਰ ਜਨਾ। ਸ਼ਾਇਦ ਸਾਡੇ ਮਾੜੇ ਕਰਮ ਹੋਣਗੇ ਜਿਹੜਾ ਅਸੀਂ ਲੱਖਾ ਸਿੰਘ ਸਿਧਾਣਾ ਦਾ ਸਾਥ ਨਹੀਂ ਦੇ ਸਕੇ, ਪਰ ਧਿਆਨ ਦੇਣਾ, ਇਹ ਬਹੁਤ ਵੱਡਾ ਇੱਕ ਕਲੰਕ ਦੀ ਤਰ੍ਹਾਂ ਕਲੰਕ ਲੱਗ ਚੁੱਕਾ ਹੈ। ਖਡੂਰ ਸਾਹਿਬ ਵਾਲਿਆਂ ਨੇ ਲਾਤਾ, ਫਰੀਦਕੋਟ ਵਾਲਿਆਂ ਨੇ ਲਾਤਾ, ਪਰ ਸਾਡੇ ਬਠਿੰਡਾ ਜ਼ਿਲ੍ਹਾ ਵਾਲਿਆਂ ਨੇ ਲੱਖਾ ਸਿੰਘ ਸਿਧਾਣਾ ਨੂੰ ਹਰਾ ਕੇ ਬਹੁਤ ਵੱਡਾ ਆਪਣੇ ਆਪ ਨਾਲ ਧੋਖਾ ਕੀਤਾ। ਇੱਦਾਂ ਦੇ ਸੰਘਰਸ਼ੀ ਬੰਦੇ ਬਹੁਤ ਘੱਟ ਮਿਲਦੇ ਆ। ਪਰ ਪਿਆਰਿਓ, ਖਾਸ ਕਰਕੇ ਸਾਨੂੰ ਆਸ ਸੀ ਬਹੁਤ ਵੱਡੀ ਕਿ ਸਰਦੂਲਗੜ੍ਹ ਏਰੀਆ ਔਰ ਇਹ ਸਾਰੇ ਪਿੰਡ ਲੱਖਾ ਸਿੰਘ ਸਿਧਾਣਾ ਨੂੰ ਵੋਟਾਂ ਪਾਉਣਗੇ। ਕਿਉਂ? ਕਿਉਂਕਿ ਲੱਖਾਂ ਰੁਪਈਆ ਲਾ ਕੇ ਬੰਨਾਂ 'ਤੇ ਮਿੱਟੀ ਪਵਾਈ, ਘੱਗਰ ਦਰਿਆ 'ਤੇ ਬਾਣਾਂ ਵਿੱਚੋਂ ਮਿੱਟੀ ਚੁਕਾਈ, ਪਰ ਲੋਕਾਂ ਨੇ ਸਾਰਾ ਕੁਛ ਹੀ ਭੁਲਾ ਤਾ। ਲੋਕ ਵਿਕਣ ਲੱਗ ਗਏ, ਆਪਣੀਆਂ ਜ਼ਮੀਰਾਂ ਵੇਚਣ ਲੱਗ ਗਏ, ਕਿਸੇ ਨੂੰ ਕਾਸੇ ਦੀ ਹੋ ਗਈ, ਕਿਸੇ ਨੂੰ ਕਾਸੇ ਦੀ ਹੋ ਗਈ। ਜਿਹੜੇ ਵੱਡੇ ਮੁੱਦੇ ਸੀ ਸਾਰਿਆਂ ਨੇ ਭੁਲਾ ਤੇ। ਇਸ ਕਰਕੇ ਪਿਆਰਿਓ, ਚਲੋ ਕੋਈ ਨਹੀਂ, ਗੁਰੂ ਕਿਰਪਾ ਕਰੇ। ਔਰ ਜਿੱਥੇ ਚੁਰਾਸੀ ਹਜ਼ਾਰ ਬੰਦੇ ਨੇ ਵੋਟਾਂ ਪਾਈਆਂ ਨੇ, ਉਹ ਨੌਜਵਾਨੀ, ਗੁਰਸਿੱਖ ਸੰਗਤਾਂ, ਗੁਰਮੁਖਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਦਾਸ ਆਪਣੇ ਤੌਰ 'ਤੇ, ਭਾਈ ਲੱਖਾ ਸਿੰਘ ਸਿਧਾਣਾ ਵੱਲੋਂ ਵੀ ਅਤੇ ਸਮੁੱਚੀ ਟੀਮ ਵੱਲੋਂ।
ਔਰ ਉਹਨਾਂ ਨੌਜਵਾਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਆਪਣੇ ਮਾਤਾ ਪਿਤਾ ਦਾ, ਆਪਣੇ ਦੋਸਤਾਂ ਦਾ, ਆਪਣੇ ਪਿੰਡ ਦਾ ਵਿਰੋਧ ਸਹਾਰ ਕੇ, ਝੱਲ ਕੇ ਲੱਖਾ ਸਿੰਘ ਸਿਧਾਣਾ ਦੇ ਪੋਲਿੰਗ ਬੂਥ ਲਾਏ, ਲੰਗਰ ਲਾਏ, ਛਬੀਲਾਂ ਲਾਈਆਂ, ਆਪਣੇ ਕੋਲੋਂ ਖਰਚ ਕੀਤੇ, ਉਹਨਾਂ ਦਾ ਵੀ ਧੰਨਵਾਦ। ਅਤੇ ਬੇਨਤੀ ਕਰਦਾ ਗੁਰਮੁਖੋ, ਇੱਦਾਂ ਦੇ ਨੌਜਵਾਨਾਂ ਦੀ ਜਿਉਂਦੇ ਜੀ ਕਦਰ ਕਰੋ। ਮਰਨ ਤੋਂ ਬਾਅਦ ਲੱਖਾ ਸਿਧਾਣਾ ਤੇਰੀ ਸੋਚ 'ਤੇ ਪਹਿਰਾ ਦੇਵਾਂਗੇ ਠੋਕ ਕੇ, ਉਹ ਉਹਦਾ ਉਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਦੀਪ ਸਿੰਘ ਸਿੱਧੂ ਵਰਗੇ ਦੀਪ ਸਿੱਧੂ ਵਰਗੇ ਚੜ੍ਹਾਈ ਕਰ ਗਏ, ਬਾਅਦ ਵਿੱਚ ਲੱਖਾਂ ਦਾ ਇਕੱਠ ਕੀਤਾ। ਸੰਦੀਪ ਨੰਗਲ ਅੰਬੀਆਂ ਵਰਗੇ ਸਾਡੇ ਨੌਜਵਾਨ ਗੋਲੀਆਂ ਨਾਲ ਭੁੰਨ ਦਿੱਤੇ ਜਾਂਦੇ ਨੇ ਦਿਨ ਦਿਨ ਦਿਹਾੜੇ, ਕਿਸੇ ਨੇ ਕੋਈ ਉਹਨਾਂ ਦਾ ਔਰ ਇਨਸਾਫ ਨਹੀਂ ਦਿਵਾਇਆ। ਸਿੱਧੂ ਮੂਸੇਵਾਲੇ ਵਰਗਿਆਂ ਨੂੰ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕੀਤਾ ਜਾਂਦਾ, ਕਿਸੇ ਨੇ ਕੋਈ ਉਹਨਾਂ ਦਾ ਪੁੱਛਿਆ ਨਹੀਂ ਕਿ ਕੌਣ ਕਿੱਥੇ ਕੌਣ ਮਰ ਗਿਆ। ਕੁੱਤੇ ਵਾਂਗੂ ਬੰਦਾ ਮਾਰ ਦਿੰਦੇ ਆ। ਪਰ ਪਿਆਰਿਓ, ਧਿਆਨ ਰੱਖਣਾ, ਲੱਖਾ ਸਿੰਘ ਸਿਧਾਣੇ ਵਰਗਿਆਂ ਨੇ ਸਾਡੇ ਨੌਜਵਾਨੀ ਨੂੰ ਬਚਾਉਣ ਲਈ, ਪੰਜਾਬੀ ਭਾਸ਼ਾ ਨੂੰ ਬਚਾਉਣ ਲਈ, ਗੁਰਮੁਖੀ ਭਾਸ਼ਾ, ਪੰਜਾਬੀ ਭਾਸ਼ਾ ਮਾਂ ਬੋਲੀ ਨੂੰ ਬਚਾਉਣ ਲਈ, ਨੌਜਵਾਨੀ ਨੂੰ ਨਸ਼ੇ ਪੱਤਿਆਂ ਤੋਂ ਬਾਹਰ ਕੱਢਣ ਲਈ ਇੱਥੋਂ ਤੱਕ ਵੀ ਕਹਿ ਤਾ ਸੀ ਕਿ ਲੋਕੋ ਇੱਕ ਵਾਰਾਂ ਟਾਈਮ ਦੇ ਦਿਓ, ਇੱਕ ਵਾਰਾਂ ਟਾਈਮ ਦੇ ਦਿਓ, ਮੈਂ ਪਿੰਡ ਵਿੱਚ ਡਾਂਗ ਲੈ ਕੇ ਬੈਠ ਕੇ ਵੀ ਨਸ਼ਾ ਬੰਦ ਕਰੂੰਗਾ। ਇੱਦਾਂ ਬੰਦਾ ਕੌਣ ਕਹਿ ਦੂਗਾ ਗੁਰਮੁਖੋ ਇੱਦਾਂ, ਹੈ ਨਾ? ਪਰ ਸਾਡੇ ਲੋਕਾਂ ਨੇ ਧਿਆਨ ਹੀ ਨਹੀਂ ਦਿੱਤਾ ਉਹਦੀਆਂ ਗੱਲਾਂ ਵੱਲ। ਸਿਰਫ ਇਹ ਜੀ ਰਵਾਇਤੀ ਪਾਰਟੀਆਂ ਨੇ। ਰਵਾਇਤੀ ਪਾਰਟੀਆਂ ਦਾ ਤੁਸੀਂ ਇਹ ਧਿਆਨ ਰੱਖੋ ਕਿ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜੇ ਦਿਨ ਚੱਲ ਰਹੇ ਨੇ, ਤੁਸੀਂ ਦੇਖਿਆ ਲੋਕ ਭੁੱਲ ਗਏ ਕਿ ਜਿਨ੍ਹਾਂ ਨੇ ਅਕਾਲ ਤਖਤ 'ਤੇ, ਜਿਨ੍ਹਾਂ ਨੇ ਹਰਿਮੰਦਰ ਸਾਹਿਬ 'ਤੇ ਟੈਂਕ ਚਾੜ੍ਹੇ, ਗੋਲੀਆਂ ਚਲਾਈਆਂ, ਉਹਨਾਂ ਨੂੰ ਅਸੀਂ ਫੇਰ ਜਿਤਾਤਾ। ਜਿਨ੍ਹਾਂ ਨੇ ਸਾਡੇ ਨੌਜਵਾਨਾਂ 'ਤੇ ਬਰਗਾੜੀ ਵਿੱਚ ਗੋਲੀਆਂ ਚਲਾਈਆਂ ਔਰ ਬੰਦੀ ਸਿੰਘ ਜੇਲ੍ਹਾਂ ਵਿੱਚ ਬੰਦ ਕਿੰਨੇ ਟਾਈਮ ਤੋਂ ਨੇ, ਉਹਨਾਂ ਦੀ ਕੋਈ ਗੱਲਬਾਤ ਨਹੀਂ, ਉਹਨਾਂ ਨੂੰ ਫੇਰ ਜਿਤਾਤਾ, ਵੋਟਾਂ ਪਾ ਤੀ। ਇਸ ਕਰਕੇ ਪਿਆਰਿਓ, ਮੇਰਾ ਖਿਆਲ ਹੈ ਵੀ ਸਾਡੇ ਬਹੁਤ ਮਾੜੇ ਭਾਗ ਹੈ, ਮੰਦੇ ਭਾਗ ਹੈ, ਪਰ ਕੋਈ ਗੱਲ ਨਹੀਂ, ਗੁਰੂ ਕਿਰਪਾ ਕਰੇ। ਜਿਹੜੇ ਨੌਜਵਾਨ ਲੱਖਾ ਸਿੰਘ ਸਿਧਾਣਾ ਨਾਲ ਜੁੜੇ ਹੋਏ ਹੈ, ਉਹ ਸਾਰੇ ਧਿਆਨ ਰੱਖੋ, ਕੋਈ ਗੱਲ ਨਹੀਂ, ਗੁਰੂ ਕਿਰਪਾ ਕਰੇਗਾ, ਵਾਹਿਗੁਰੂ ਕਿਰਪਾ ਕਰੇਗਾ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।